ਸੋ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲਿਆਂਦੇ ਹੈਗੇ ਬਹੁਤ ਸੋਹਣੇ ਸੋਹਣੇ ਸੂਟ ਆ ਚੁੱਕੇ ਕਾਟਨ ਦੇ। ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਤੁਹਾਨੂੰ ਚਾਹੀਦੇ ਲੈ ਕੇ ਜਾ ਸਕਦੇ ਹੈਗੇ। ਮੈਂ ਕਿਹਾ ਵੱਡੇ ਡਿਪੂ ਵਿੱਚ ਇੰਨੀਆਂ ਆਫਰਾਂ ਚੱਲਦੀਆਂ ਹੈਗੀਆਂ, ਤੁਸੀਂ ਜਲਦੀ ਜਲਦੀ ਆ ਕੇ ਇਸ ਆਫਰਾਂ ਦਾ ਫਾਇਦਾ ਵੀ ਲੈ ਸਕਦੇ ਹੈਗੇ। ਜਿਹੜਾ ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਹੈਗੇ, ਜਿਹੜੇ ਮਾਰਕੀਟ ਵਿੱਚ ਹੈਗੇ ਸੱਤ ਅੱਠ ਸੌ ਦਾ, ਆਪਾਂ ਦੇਣਾ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ ਸੂਟ। ਦੇਖੋ ਕਿੰਨਾ ਸੋਹਣਾ ਕਾਟਨ ਦਾ ਸੂਟ ਆ ਚੁੱਕਾ, ਨਾਲ ਕਿੰਨੇ ਫਲਾਵਰ ਵਧੀਆ ਆ ਚੁੱਕੇ, ਨਾਲ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾਓ। ਤੇ ਨਾਲ ਦੇਖੋ ਦੁਪੱਟੇ ਕਿੰਨੇ ਕਿੰਨੇ ਟੌਰੀ ਆ ਚੁੱਕੇ ਹੈਗੇ ਆ। ਆਪਾਂ ਕਲਰਾਂ ਦੀ ਗੱਲ ਕਰ ਲਈਏ, ਨਾਲ ਦੇਖੋ ਇਹ 'ਚ ਕਲਰ ਵੀ ਕਿੰਨੇ ਕਿੰਨੇ ਟੌਰੀ ਆ ਚੁੱਕੇ, ਤੁਸੀਂ ਮਰਜ਼ੀ ਕਲਰ ਲੈ ਕੇ ਜਾ ਸਕਦੇ। ਸਿਰਫ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ। ਤੁਸੀਂ ਜਲਦੀ ਜਲਦੀ ਆ ਕੇ ਆਪਣੇ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਬਹੁਤ ਸੋਹਣੇ ਸੋਹਣੇ ਇਹ 'ਚ ਕਲਰ ਆ ਚੁੱਕੇ ਹੈਗੇ। ਤੁਸੀਂ ਕੀ ਲਿਆਂਦਾ ਜੀ?
ਆਹ ਦੇਖੋ ਭਾਜੀ, ਪਿਓਰ ਕਾਟਨ ਦੇ ਵਿੱਚ ਹੈ, ਨੈਕ ਤੇ ਵਰਕ ਦੇਖੋ, ਥ੍ਰੈਡ ਵਰਕ ਦਾ ਕੰਮ ਆ, ਪ੍ਰਿੰਟ ਹੈਗੀ ਨਾਲ ਸਲਵਾਰ ਤੇ ਕਾਟਨ ਦਾ ਹੈਗਾ ਦੁਪੱਟਾ।
ਹਾਂਜੀ,
ਜਿਹੜਾ ਬਾਜ਼ਾਰ ਦੇ ਵਿੱਚ ਸਾਢੇ ਛੇ ਸੌ ਦਾ ਮਿਲਦਾ, ਸਾਡੇ ਕੋਲ ਸਿਰਫ ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਮਹਾਰਾਜ।
ਲਓ ਜੀ, ਤੁਹਾਡੇ ਵਾਸਤੇ ਵੱਡੀਆਂ ਵੱਡੀਆਂ ਆਫਰ ਲਾਤੀਆਂ, ਸਿਰਫ ਸਾਢੇ ਚਾਰ ਸੌ। ਭਾਜੀ, ਸਾਢੇ ਚਾਰ ਸੌ ਕਮਾਲੇ ਕਰ ਦਿੱਤੀਆਂ।
ਭਾਜੀ ਡਿਜ਼ਾਈਨਿੰਗ ਬੇਸ਼ੁਮਾਰ ਡਿਜ਼ਾਈਨਿੰਗ ਆ ਚੁੱਕੇ ਆਪਣੇ ਕੋਲ, ਇੰਨੇ ਸੋਹਣੇ ਸੋਹਣੇ ਡਿਜ਼ਾਈਨਿੰਗ ਮਿਲਨੇ ਸਿਰਫ ਤੁਹਾਨੂੰ ਹੈਗੇ ਵੱਡੇ ਡਿਪੂ ਦੇ ਵਿੱਚੋਂ, ਹੋਰ ਪਾਸੇ ਜਾਣ ਦੀ ਕਿਤੇ ਲੋੜ ਨਹੀਂ ਮਹਾਰਾਜ।
ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਭਾਈ। ਇਹ ਬੱਜਾ ਸਾਹਿਬ ਕੋਲ ਵੱਡੀ ਪੂਰੀ, ਮੈਂ ਤਾਂ ਹੋਰ ਪਾਸੇ ਕੀ ਕਰਨ ਜਾਣਾ।
ਮੈਂ ਕਿਹਾ ਬਿਲਕੁਲ ਭਾਜੀ, ਸਾਡੇ ਕੋਲ ਇੱਕ ਛੱਤ ਤੱਕ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈ ਮਹਾਰਾਜ, ਜੋ ਮਰਜ਼ੀ ਲੈ ਜਾਓ। ਮਨਿਆਰੀ ਦਾ ਸਮਾਨ, ਹੈਂਡਲੂਮ, ਬੈੱਡ ਸ਼ੀਟਾਂ, ਕੰਬਲ ਵਗੈਰਾ ਸਾਰਾ ਕੁਝ ਮਿਲ ਜਾਊਗਾ ਮਹਾਰਾਜ ਆਪਣੇ ਕੋਲ।
ਲਓ ਜੀ, ਪੂਰਾ ਇੱਕ ਫੈਮਿਲੀ ਕੰਪਲੀਟ ਸ਼ੋਰੂਮ ਹੈਗਾ Wada Depot, ਜਿੱਥੇ ਹਰ ਤਰ੍ਹਾਂ ਵੈਰਾਈਟੀ ਮਿਲਦੀ ਹੈਗੀ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਆਪਾਂ ਇੱਕ ਹੋਰ ਧਮਾਕਾ ਕਰਨ ਲੱਗੇ ਵੱਡਾ। ਦੇਖੋ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ, ਜਿਹੜਾ ਬਾਹਰ ਮਿਲਦਾ ਹੈਗਾ ਪੰਦਰਾਂ ਸੌ ਅਠਾਰਾਂ ਸੌ ਦਾ, ਆਪਾਂ ਦੇਣਾ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਕਿੱਦਾਂ ਸੁਣ ਕੇ ਹੈਰਾਨ ਹੋ ਗਿਆ ਕਿ ਨਹੀਂ? ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਨਾਲ ਬਾਜੂ ਵਰਕ ਵੀ ਹੈਗੀ ਆ। ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਾਜੂ ਵਰਕ ਆ ਚੁੱਕੇ ਆ। ਤੁਸੀਂ ਚਾਹੇ ਬਾਟਮ ਤੇ ਲਿਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਨਾਲ ਦੇਖੋ ਨੈਕ ਤੇ ਕਿੰਨਾ ਵਧੀਆ ਵਰਕ ਹੈਗਾ ਤੇ ਨਾਲ ਦੇਖੋ ਘੇਰਾ ਕਿੰਨਾ ਵਧੀਆ ਆ ਚੁੱਕਾ ਹੈਗਾ ਆ। ਆਪਾਂ ਚੁੰਨੀ ਦੀ ਗੱਲ ਕਰਨਾ, ਚੁੰਨੀਆਂ ਬਹੁਤ ਸੋਹਣੀਆਂ ਆ ਚੁੱਕੀਆਂ।
ਆਹ ਦੇਖੋ ਮਹਾਰਾਜ, ਫੋਟੋਆਂ ਵਾਲੇ ਪੀਸ ਆ, ਫੋਟੋਆਂ ਵਾਲੇ ਦੇਖੋ ਸਹੀ ਮਹਾਰਾਜ। ਆ ਲਓ ਕਿੰਨਾ ਸੋਹਣਾ ਵਰਕ ਆ, ਬਾਜ਼ੂ ਤੇ ਵੀ ਕਢਾਈ ਆ, ਗਲਾ ਘੇਰਾ ਵੀ ਬਣਿਆ ਪਲੱਸ ਤੇ ਨਾਲ ਹੈਗੀ ਸਲਵਾਰ ਤੇ ਵੀ ਨਾਲ ਕਢਾਈ। ਜਿਹੜਾ ਬਾਜ਼ਾਰ ਦੇ ਬਾਰਾਂ ਬਾਰਾਂ ਸੌ, ਸਾਡੇ ਲਈ ਸਾਢੇ ਪੰਜ ਸੌ, ਸਾਢੇ ਪੰਜ ਸੌ, ਸਾਢੇ ਪੰਜ ਸੌ ਵਿੱਚ ਮਹਾਰਾਜ। ਦੇਖੋ
ਲਓ ਜੀ, ਵੱਡੀਆਂ ਵੱਡੀਆਂ ਆਫਰਾਂ ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ। ਤੁਸੀਂ ਜਲਦੀ ਜਲਦੀ ਆ ਕੇ ਇਸ ਆਫਰ ਦਾ ਫਾਇਦਾ ਲੈ ਸਕਦੇ ਕਿ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਪੂਰਾ ਹੈਵੀ ਦੇ ਵਿੱਚ ਆ ਚੁੱਕਾ ਹੈਗਾ। ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਾਜੂ ਬਣੀ ਹੈਗੀਆਂ। ਤੇ ਨਾਲ ਦੇਖੋ ਆਪਾਂ ਗੱਲ ਕਰ ਲੈਂਦੇ ਹੈਗੇ ਆ ਬਾਟਮ ਦੀ। ਦੇਖੋ ਕੰਟਰਾਸਟ ਆ ਚੁੱਕਾ ਕਿੰਨਾ ਵਧੀਆ, ਜੋ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ ਹੋ ਆਪਣੀ ਪਸੰਦ ਦੇ ਅਕੋਰਡਿੰਗ।
ਆਹ ਦੇਖੋ ਮਹਾਰਾਜ, ਮਜੈਂਟਾ ਕਲਰ ਕਿੰਨਾ ਸੋਹਣਾ ਹੈ, ਦੁਪੱਟਾ ਵੀ ਨਾਲ ਬਹੁਤ ਪਿਆਰਾ। ਇਹਦੇ ਵਿੱਚ ਹਰੇਕ ਤਰ੍ਹਾਂ ਦਾ ਸਾਨੂੰ ਕੰਬੀਨੇਸ਼ਨ ਮਿਲ ਜਾਊਗਾ। ਆਲ ਓਵਰ ਲੈਣਾ ਚਾਹੁੰਦੇ ਆਲ ਓਵਰ ਲੈ ਜਾਓ, ਕੰਟਰਾਸਟ ਵਿੱਚ ਲੈ ਕੇ ਜਾਣਾ ਚਾਹੁੰਦੇ ਕੰਟਰਾਸਟ ਵਿੱਚ ਵੀ ਲੈ ਜਾ ਸਕਦੇ ਆ। ਦੇਖੋ ਦੁਪੱਟਾ ਕਿੰਨਾ ਸੋਹਣਾ, ਨਾਲ ਕੰਟਰਾਸਟ ਮਖਮਲੀ ਦੁਪੱਟਾ ਆ ਗਿਆ ਮਹਾਰਾਜ, ਇੰਨਾ ਸੌਫਟ ਦੁਪੱਟਾ ਆ, ਤੁਸੀਂ ਕਹਿਣਾ ਦੁਪੱਟੇ ਲੈਣੇ ਇਹੀ ਆ, ਹੋਰ ਦੁਪੱਟੇ ਭੁੱਲ ਜਾਣੇ ਤੁਸੀਂ ਲੈਣੇ। ਆ ਲਓ
ਲਓ ਜੀ, ਤੁਸੀਂ ਇਸ ਆਫਰ ਦਾ ਫਾਇਦਾ ਲੈ ਸਕਦੇ ਹੋ। ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਕਲਰ ਚੇਂਜ ਹੋ ਜਾਣੇ, ਡਿਜ਼ਾਈਨਿੰਗ ਚੇਂਜ ਹੋ ਜਾਣੇ ਹੈਗੇ ਆ। ਰੇਟ ਪਰ ਸਾਢੇ ਪੰਜ ਸੌ ਰਹਿਣਾ ਹੈਗਾ। ਇਹ ਨਹੀਂ ਕਿ ਆਪਾਂ ਡਿਜ਼ਾਈਨਿੰਗ ਬਦਲ ਗਏ ਹੈਗੇ ਆ, ਆਪਾਂ ਰੇਟ ਵੀ ਬਦਲ ਦਿੱਤਾ, ਉਹ ਕੰਮ ਇੱਥੇ ਨਹੀਂਗਾ। ਤੁਸੀਂ Wada Depot ਆਓ ਤੇ ਆਪਣੀ ਪਸੰਦ ਦੇ ਅਕੋਰਡਿੰਗ ਸਾਢੇ ਪੰਜ ਸੌ ਲੈ ਕੇ ਜਾਓ ਜੀ।
ਆ ਲਓ ਮਹਾਰਾਜ, ਸਾਢੇ ਪੰਜ ਸੌ, ਸਾਢੇ ਪੰਜ ਸੌ ਦੇ ਵਿੱਚ ਕਿੰਨੇ ਸੋਹਣੇ। ਵੀ ਨੈਕ ਵਾਲਾ ਲੈਣਾ ਵੀ ਨੈਕ ਵਾਲਾ ਲੈ ਲਓ, ਘੇਰੇ ਵਾਲਾ ਲੈਣਾ ਘੇਰੇ ਵਾਲਾ ਲੈ ਲਓ। ਹਰ ਤਰ੍ਹਾਂ ਦੀ ਵੈਰਾਈਟੀ ਵੱਡੇ ਡਿਪੂ ਵਿੱਚ ਅਵੇਲੇਬਲ ਹੈਗੀ ਹੈ ਮਹਾਰਾਜ ਆਪਣੇ ਕੋਲ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਵੀ ਨੈਕ ਵਾਲੇ ਵੀ ਬਹੁਤ ਸੋਹਣੇ ਸੋਹਣੇ ਆ ਚੁੱਕੇ। ਮਸਟਰਡ ਸ਼ੇਡ ਕਿੰਨਾ ਸੋਹਣਾ ਦੇਖੋ ਵਰਕ ਹੈਗਾ ਹਮਾਰਾ, ਵੀ ਨੈਕ ਤੇ ਕਿੰਨਾ ਪਿਆਰਾ ਵਰਕ ਹੈਗਾ ਤੇ ਨਾਲ ਦੇਖੋ ਘੇਰਾ ਕਿੰਨਾ ਵਧੀਆ ਬਣਿਆ ਹੈਗਾ। ਆਪਾਂ ਗੱਲ ਕਰ ਲਈ ਨਾਲ ਦੇਖੋ ਬਾਜੂ ਦੀ, ਬਾਜੂ ਕਿੰਨੀ ਟੌਰੀ ਆ ਚੁੱਕੀ ਹੈਗੀ ਆ। ਗੱਲ ਆਪਾਂ ਕਰ ਲੈਂਦੇ ਬਾਟਮ ਦੀ, ਦੇਖੋ ਬਾਟਮ ਵੀ ਵਰਕ ਵਾਲੀ ਆ ਚੁੱਕੀ ਹੈਗੀ ਆ, ਇਹ ਨਹੀਂ ਕਿ ਸਿੰਪਲ ਹੀ ਆ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ, ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ ਲੈ ਕੇ ਜਾ ਸਕਦੇ ਆ।
ਤੁਸੀਂ ਬਲੈਕ ਪਸੰਦ ਕਰਦੇ ਆ, ਤੁਸੀਂ ਬਲੈਕ ਵੀ ਲੈ ਕੇ ਜਾ ਸਕਦੇ ਹੋ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਬਹੁਤ ਸੋਹਣੇ ਸੋਹਣੇ ਸੂਟ ਆ ਚੁੱਕੇ, ਤੁਸੀਂ ਜਲਦੀ ਜਲਦੀ ਆਓ ਤੇ ਆਪਣੇ ਪਸੰਦ ਦੇ ਅਕੋਰਡਿੰਗ ਲੈ ਕੇ ਜਾਓ। ਪੂਰਾ ਹੈਵੀ ਦੇ ਵਿੱਚ ਆ ਚੁੱਕਾ ਹੈਗਾ ਤੇ ਦੇਖੋ ਘੇਰਾ ਕਿੰਨਾ ਵਧੀਆ ਬਣਿਆ ਹੈਗਾ ਨਾਲ ਦੇਖੋ, ਤੇ ਨਾਲ ਦੇਖੋ ਬਾਜੂ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਆਪਾਂ ਚੁੰਨੀ ਦੀ ਗੱਲ ਕਰ ਲਈ, ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ। ਮੈਂ ਕਿਹਾ ਸਾਢੇ ਪੰਜ ਸੌ ਮਾਰੇ, ਜਿੱਥੇ ਮਰਜ਼ੀ ਘੁੰਮ ਲਓ, ਚਾਹੇ ਨੱਕ ਦੀ ਸਿਹਤ ਨੂੰ ਜਿੱਥੇ ਮਰਜ਼ੀ ਜਾਇਓ, ਪਰ ਵੱਡਾ ਡਿਪੂ ਜ਼ਰੂਰ ਆਇਓ, ਕਿਉਂਕਿ ਤੁਹਾਡੇ ਵਾਸਤੇ ਤੇ ਵੱਡੇ ਵੱਡੇ ਫਾਇਦੇ ਹੁੰਦੇ ਹੈਗੇ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ।
ਆਹ ਦੇਖੋ ਮਹਾਰਾਜ, ਮਸਲੀਨ ਕਾਟਨ ਸੂਟ ਆ ਗਿਆ, ਥ੍ਰੈਡ ਵਰਕ ਕਢਾਈ ਦੇ ਵਿੱਚ ਆ, ਨਾਲ ਚੁੰਨੀ ਵੀ ਨਾਲ ਡਿਜ਼ਾਈਨਰ ਆ। ਜਿਹੜਾ ਬਾਜ਼ਾਰ ਦੇ ਵਿੱਚ ਗਿਆਰਾਂ ਸੌ ਕੋਈ ਦਿੰਦਾ ਹਜ਼ਾਰ, ਪਰ ਸਾਡੇ ਕੋਲ ਸਿਰਫ ਮਿਲਣਾ ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ। ਡਿਜ਼ਾਈਨਿੰਗ ਬਹੁਤ ਸੋਹਣੇ ਸੋਹਣੇ ਆ ਚੁੱਕੇ ਇਹਨਾਂ ਦੇ ਵਿੱਚ ਆਪਣੇ ਕੋਲ।
ਲਓ ਜੀ, ਵੱਡੇ ਵੱਡੇ ਧਮਾਕੇ ਕਰਤੇ, ਸਿਰਫ ਪੰਜ ਸੌ ਪੰਜਾਹ, ਪੰਜ ਸੌ ਪੰਜਾਹ। ਮਾਰਾ ਵੀਡੀਓ ਐਡੀ ਹੋ ਗਈ, ਦੇਖ ਲਓ ਪੰਜ ਸੌ ਪੰਜਾਹ ਸੂਟ ਨਹੀਂ ਖਤਮ ਹੋਏ ਗਏ, ਇਹ ਤੇਰੇ ਟ੍ਰੇਲਰ ਟ੍ਰੇਲਰ ਫਿਲਮ ਥੱਲੇ ਬਾਕੀ ਪਈ ਹੈਗੀ। ਦੇਖੋ ਮਾਰੇ, ਇਹ ਕਿਹੜੇ ਸੂਟ ਲੈਂਦੇ ਤੁਸੀਂ?
ਇਹ ਭਾਜੀ ਆਏ ਮਸਲੀਨ ਕਾਟਨ ਦੇ ਵਿੱਚ ਥ੍ਰੈਡ ਵਰਕ ਕਢਾਈ ਹੈ, ਬਿਲਕੁਲ ਲਾਈਟ weight ਦੇ ਵਿੱਚ ਹੈ, ਕੱਪੜੇ ਦਾ ਪਾਏ ਦਾ ਪਤਾ ਨਹੀਂ ਲੱਗਣਾ, ਇੰਨਾ ਸੌਫਟ ਕੱਪੜਾ, ਸਿਰਫ ਛੇ ਸੌ ਪਚਾਨਵੇਂ ਵਿੱਚ ਦੇ ਦੇਣਾ ਮਹਾਰਾਜ ਆਪਾਂ।
ਲਓ ਜੀ, ਛੇ ਸੌ ਪਚਾਨਵੇਂ ਤੁਸੀਂ ਸੂਟ ਲੈ ਕੇ ਜਾ ਸਕਦੇ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ, ਕਿੰਨਾ ਸੋਹਣਾ ਸੂਟ ਆ ਚੁੱਕਾ, ਕਾਫੀ ਟ੍ਰੈਂਡ ਹੈ ਸੂਟ ਦਾ ਅੱਜ ਕੱਲ। ਮਾਰਾ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ, ਨਾਲ ਦੇਖੋ ਬਟਰਫਲਾਈ ਆ ਚੁੱਕੇ ਹੈਗੇ, ਫਲਾਵਰ ਆ ਚੁੱਕੇ ਹੈਗੇ, ਨਾਲ ਦੇਖੋ ਨੈਕ ਤੇ ਕਿੰਨੀ ਵਧੀਆ ਪਾਈਪਿੰਗ ਕੱਢੀ, ਬਟਨ ਲੱਗੇ ਹੈਗੇ ਆ। ਆਪਾਂ ਗੱਲ ਕਰ ਲਈ ਬਾਟਮ ਦੀ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾਓ। ਮਾਰਾ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਆ ਵੀ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ। ਇਹ ਚ ਕਲਰ ਬਹੁਤ ਸੋਹਣੇ ਸੋਹਣੇ ਆ ਚੁੱਕੇ ਨੇ, ਤੁਸੀਂ ਮਰਜ਼ੀ ਕਲਰ ਲੈ ਕੇ ਜਾ ਸਕਦੇ ਆ। ਪੰਜ ਸੌ ਪੰਜਾਹ ਰੁਪਏ ਦੇਖੋ ਕਿੰਨੇ ਕਿੰਨੇ ਪਿਆਰੇ ਪ੍ਰਿੰਟ ਆ ਚੁੱਕੇ ਹੈਗੇ ਆ। ਤੁਸੀਂ ਜਲਦੀ ਜਲਦੀ ਥੋੜੇ ਆਉਣ ਦੀ ਕੋਸ਼ਿਸ਼ ਕਰਿਆ ਕਰੋ ਵੱਡੀ ਭੂਤ, ਤੁਹਾਨੂੰ ਪਤਾ ਰਸ਼ ਬਹੁਤ ਪੈਂਦਾ ਹੈਗਾ, ਰਸ਼ ਤਾਂ ਹੀ ਪੈਂਦਾ ਕਿਉਂਕਿ ਇੱਥੇ ਵੈਰਾਈਟੀ ਤੁਹਾਨੂੰ ਜ਼ਿਆਦਾ ਮਿਲਣੀ ਹੈਗੀ ਆ ਤੇ ਪ੍ਰਾਈਸ ਘੱਟ ਮਿਲਣਾ ਹੈਗਾ। ਸੋ ਦੇਖੋ ਕਿੰਨੇ ਕਿੰਨੇ ਪਿਆਰੇ ਪ੍ਰਿੰਟ ਆ ਚੁੱਕੇ ਹੈਗੇ ਆ, ਡਿਜੀਟਲ ਤੁਹਾਨੂੰ ਇਹ 'ਚ ਪ੍ਰਿੰਟ ਮਿਲਣੇ ਹੈਗੇ ਆ ਤੇ ਪਸੰਦ ਤੁਹਾਡੀ ਹੈਗੀ ਆ।
ਇੱਕ ਆਹ ਦੇਖੋ ਮਹਾਰਾਜ, ਸਮੋਸਕੀ ਵਰਕ ਜਿਹਨੂੰ ਕਹਿੰਦੇ ਟਿਮਟਿਮੋਂ ਦੇ ਤਾਰੇ, ਦੇਖੋ ਕਿੰਨੇ ਸੋਹਣੇ ਆ। ਇਹ ਮਿਲਨੇ ਵੱਡੇ ਡਿਪੂ ਦੇ ਵਿੱਚੋਂ ਤਾਰੇ ਇੰਨੇ ਇੰਨੇ ਸੋਹਣੇ ਸੋਹਣੇ ਲਾਲੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨਿੰਗ, ਦੁਪੱਟਾ ਵੀ ਨਾਲ ਬਹੁਤ ਪਿਆਰਾ ਜੈਪੁਰੀ ਸਟਾਈਲ ਦੇ ਵਿੱਚ ਆ ਚੁੱਕਾ। ਬਾਜ਼ਾਰ ਦੇ ਵਿੱਚ ਗਿਆਰਾਂ ਬਾਰਾਂ ਸੌ, ਸਾਡੇ ਲਈ ਸਿਰਫ ਛੇ ਸੌ ਪਚਾਨਵੇਂ ਵਿੱਚ, ਛੇ ਸੌ ਪਚਾਨਵੇਂ ਮਹਾਰਾਜ, ਜੈਪੁਰੀ ਲਾਲੇ ਗਲਿਟਰ ਵਰਕ ਦੇ ਵਿੱਚ ਸੂਟ ਆ ਇਹ।
ਛੇ ਸੌ ਪਚਾਨਵੇਂ ਭਾਜੀ। ਹੁਣ ਤੁਹਾਨੂੰ ਜੈਪੁਰ ਜਾਣ ਦੀ ਲੋੜ ਨਹੀਂ ਪੈਣੀ, ਤੁਸੀਂ Wada Depot Banga ਆਉਣਾ ਹੈਗਾ, ਥਾਣਾ ਸਿਟੀ ਦੀ ਬੈਕ ਸਾਈਡ ਪੈਂਦਾ ਹੈਗਾ, ਆਜ਼ਾਦ ਚੌਂਕ ਦੇ ਵਿੱਚ ਹੈ ਇੱਕੋ ਇੱਕ ਮਾਰਾ ਸ਼ੇਰ ਗਜ ਦਾ ਵੱਡਾ ਡਿਪੂ, ਜਿੱਥੇ ਹਰ ਤਰ੍ਹਾਂ ਵੈਰਾਈਟੀ ਮਿਲ ਜਾਂਦੀ ਹੈਗੀ ਆ। ਸਾਡੇ ਸੇਲਾਂ ਸੂਲਾਂ ਵਾਲਾ ਕੋਈ ਕੰਮ ਨਹੀਂ ਹੈਗਾ ਮਾਰਾ, ਸੇਲ ਲਾਤੀ ਇੱਕ ਮਹੀਨਾ ਹੋਰ ਵਧਾ ਦਿਓ ਕਹਿੰਦੇ, ਤੇ ਮਾਰੇ ਗਾਹਕ ਨਹੀਂ ਆਉਂਦਾ ਜਦੋਂ, ਫਿਰ ਇੱਕ ਮਹੀਨਾ ਹੋਰ ਵਧਾਉਣੀ ਪੈਂਦੀ ਹੈਗੀ ਆ। ਪਰ ਵੱਡਾ ਡਿਪੂ ਜਦੋਂ ਤੁਸੀਂ ਮਰਜ਼ੀ ਆ ਜਾਓ ਮਾਰੇ, ਆਫਰਾਂ ਆਫਰਾਂ ਚੱਲਦੀਆਂ ਹੈਗੀਆਂ। ਹੋਰ ਭਾਈ ਦਿਖਾਓ ਕੀ ਲਿਆਂਦਾ ਨਾ ਜੀ।
ਲੋ ਲੋ ਮਹਾਰਾਜ, ਵੈਰਾਈਟੀ ਬਹੁਤ ਚੀਜ਼ ਆ ਚੁੱਕੀ ਹੈ ਆਪਣੇ ਕੋਲ। ਦੇਖੋ ਮਸਟਰਡ ਸ਼ੇਡ ਆ ਗਿਆ ਮਹਾਰਾਜ, ਨਾਲ ਆ ਗਿਆ ਕੰਟਰਾਸਟ ਕੰਬੀਨੇਸ਼ਨ। ਇੰਨੇ ਸੋਹਣੇ ਸੋਹਣੇ ਕਸਟਮਰ ਨੇ ਡਿਮਾਂਡ ਤੇ ਲਿਆਂਦੇ ਹੋਏ ਆ ਕਲਰ, ਉਹਨੇ ਕਹਿਣਾ ਇੰਨੇ ਸੋਹਣੇ ਸੋਹਣੇ ਲਿਆਂਦੇ ਕਿੱਥੋਂ ਮਹਾਰਾਜ, ਇੰਨੇ ਸੋਹਣੇ ਡਿਜ਼ਾਈਨਿੰਗ।
ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ, ਧਾਗੇ ਦਾ ਕੰਮ ਕੀਤਾ, ਨਾਲ ਦੇਖੋ ਪੂਰਾ ਪੂਰਾ ਫਰੰਟ ਹੈਵੀ ਆ ਚੁੱਕਾ। ਆਪਾਂ ਗੱਲ ਕਰ ਲਈ ਬਾਜੂ ਵਰਕ ਦੀ, ਨਾਲ ਦੇਖੋ ਬਾਜੂ ਵਰਕ ਵੀ ਆ ਚੁੱਕੇ। ਭਾਜੀ ਚੁੰਨੀ ਕਿਹੜੀ ਆ?
ਆ ਲੋ ਮਹਾਰਾਜ, ਦੁਪੱਟੇ ਨੂੰ ਵੀ ਨਾਲ ਪੈਪਿੰਗ ਲੱਗੀ ਹੋਈ ਹੈ ਮਹਾਰਾਜ, ਆ ਦੇਖੋ ਪੂਰੀ ਪੈਪਿੰਗ ਨਾਲ।
ਲੋ ਲੋ ਜੀ, ਪਾਈਪਿੰਗ ਕਰ ਦਿੱਤੀ, ਜਾਣੀ ਕਿ ਮੈਚਿੰਗ ਪੂਰੀ ਬਣਾ ਦਿੱਤੀ ਹੈਗੀ ਆ। ਮੈਂ ਕਿਹਾ ਗਿਫਟਾਂ ਗੁਫਟਾਂ ਚੱਕਰਾਂ 'ਚ ਨਾ ਪੈ ਜਾਇਆ ਕਰੋ ਕਿ ਸਾਨੂੰ ਫਲਾਨੀ ਦੁਕਾਨ ਤੇ ਗਿਫਟ ਮਿਲਦੇ, ਤੁਸੀਂ ਸਾਨੂੰ ਗਿਫਟ ਦਿਓ। ਮਹਾਰਾਜ ਗਿਫਟ ਹੀ ਤੁਹਾਡੇ ਪੱਲਿਓਂ ਮਿਲਦੇ ਹੈਗੇ ਆ, ਠੀਕ ਹੈ। ਗੱਲ ਚੰਗੀ ਤਰ੍ਹਾਂ ਪੱਲੇ ਬੰਨ੍ਹ ਲਿਓ, ਕੋਈ ਦੁਕਾਨਦਾਰ ਆਪਣੀ ਪਾਕਟ ਚੋਂ ਪਾ ਕੇ ਨਹੀਂ ਦਿੰਦਾ, ਜੇਬੀ ਚੋਂ ਪਾ ਕੇ ਨਹੀਂ ਤੁਹਾਨੂੰ ਦਿੰਦਾ ਹੁੰਦਾ, ਠੀਕ ਆ। ਜਿੱਥੇ ਘੱਟ ਵੱਧ ਕਰਨੇ ਨੁਕਸਾਨ ਉੱਥੇ ਤੁਹਾਡਾ ਹੀ ਹੁੰਦਾ ਹੁੰਦਾ ਹੈਗਾ। ਦੇਖੋ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਮਹਾਰਾਜ ਕਿੰਨਾ ਸੋਹਣਾ ਦੇਖੋ ਕੰਮ ਕੀਤਾ ਹੈਗਾ ਆ, ਨੈਕਲੈਸ ਪਾਉਣ ਦੀ ਲੋੜ ਨਹੀਂ ਪੈਣੀ ਹੈਗੀ, ਨੈਕ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ, ਘੇਰੇ ਤੇ ਕਿੰਨਾ ਵਧੀਆ ਵਰਕ ਆ ਚੁੱਕਾ, ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ। ਭਾਜੀ ਇਹ ਹੈਗਾ ਮਹਿੰਗਾ?
ਭਾਜੀ ਮਹਿੰਗਾ ਨਹੀਂ ਹੈਗਾ, ਵੱਡੇ ਡਿਪੂ ਸਸਤਾ ਹੀ ਹੈ ਸਾਰੇ ਨਾਲੋਂ ਇਸ ਟਾਈਮ। ਜਿਹੜਾ ਬਾਜ਼ਾਰ ਦੇ ਵਿੱਚ ਗਿਆਰਾਂ ਗਿਆਰਾਂ ਸੌ, ਸਾਡੇ ਕੋਲ ਸਾਢੇ ਪੰਜ ਸੌ, ਸਾਢੇ ਪੰਜ ਸੌ। ਸੇਲ ਵਾਲਾ ਕੋਈ ਚੱਕਰ ਨਹੀਂ, ਸਾਢੇ ਤਿੰਨ ਸੌ ਪੈਂਹਠ ਦੇ ਨੇ ਇਦਾਂ ਹੀ ਮਿਲਦੀ ਹੈ ਜੀ। ਆ ਲਓ
ਲੋ ਜੀ, ਸਾਢੇ ਪੰਜ ਸੌ ਵਿੱਚ ਮਾਰੇ ਵੱਡੇ ਵੱਡੇ ਦੁਕਾਨਦਾਰ, ਵੱਡੇ ਵੱਡੇ ਹੋਲਸੇਲਰ ਹਿੱਲ ਗਏ ਮਹਾਰਾਜ ਕਿ ਵੱਡਾ ਡਿਪੂ ਇਦਾਂ ਦਾ ਕਿਹੜਾ ਕਰਿਸ਼ਮਾ ਕਰੀ ਜਾਂਦਾ, ਕਿਹੜੀ ਜੜੀ ਬੂਟੀ ਇਹਨਾਂ ਕੋਲ ਇਦਾਂ ਦੀ ਜਿਹੜੇ ਮਹਾਰਾਜ ਸਾਢੇ ਪੰਜ ਸੌ ਵੇਚੀ ਜਾਂਦੇ ਹੈਗੇ ਆ। ਮਹਾਰਾਜ ਧੁੱਪ ਮਲੰਗਾ ਖਾਇਆ ਕਰੋ, ਫਿਰ ਤੁਹਾਨੂੰ ਪਤਾ ਲੱਗੂ ਵੈਰਾਈਟੀ Wada Depot ਵਿੱਚ ਕਿਹੜੀ ਹੈਗੀ ਆ। ਦੇਖੋ ਮਹਾਰਾਜ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਡਿਜ਼ਾਈਨਿੰਗ ਬਹੁਤ ਸੁਪਰ ਸੁਪਰ ਆ ਚੁੱਕੀ ਹੈਗੀ ਆ। ਸੋ ਭਾਜੀ, ਇੰਨੀ ਵੈਰਾਈਟੀ ਮਹਾਰਾਜ, ਕਮਾਲ ਹੋ ਗਈ ਹੈ ਨਾ।
ਇਹ ਤਾਂ ਹਮਾਰਾ ਸਿਰਫ ਟ੍ਰੇਲਰ ਆ, ਜਦੋਂ ਕਸਟਮਰ ਆ ਕੇ ਫਿਲਮ ਤਾਂ ਉਦੋਂ ਚੱਲਣੀ ਹੈ ਮਹਾਰਾਜ। ਇਹ ਤਾਂ ਸਿਰਫ ਸੈਂਪਲ ਦਿਖਾ ਰਹੇ ਹਾਂ ਹਜੇ, ਇੰਨੀ ਵੈਰਾਈਟੀ ਹੈ ਕਿ ਸ਼ਾਮ ਤੱਕ ਦਿਖਾ ਲਈਏ ਤਾਂ ਵੀ ਨਹੀਂ ਮੁੱਕਣੀ ਮਹਾਰਾਜ, ਸਾਢੇ ਪੰਜ ਸੌ ਵਾਲੀ ਕੱਲੀ ਵੈਰਾਈਟੀ।
ਲੋ, ਜੇ ਤੁਸੀਂ ਨਵੀਆਂ ਦੁਕਾਨਾਂ ਸ਼ੁਰੂ ਕਰਨੀਆਂ, ਨਵੇਂ ਕੰਮਕਾਰ ਸ਼ੁਰੂ ਕਰਨੇ ਆ, ਤੁਸੀਂ ਵੱਡਾ ਡਿਪੂ ਆ ਕੇ ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਇੱਥੋਂ ਸ਼ਾਪਿੰਗ ਕਰ ਸਕਦੇ ਹੈਗੇ ਆ। ਬੱਚਿਆਂ ਦਾ ਸਮਾਨ ਚਾਹੀਦਾ, ਲੇਡੀ, ਜੈਂਟਸ, ਮਨਿਆਰੀ, ਜੁਐਲਰੀ, ਹੈਂਡਲੂਮ, ਸੂ ਕਾਊਂਟਰ, ਹਰ ਤਰ੍ਹਾਂ ਤੁਹਾਨੂੰ ਵੈਰਾਈਟੀ ਇੱਕ ਛੱਤ ਤੇ ਮਿਲਣੀ ਹੈਗੀ ਆ, ਉਹ ਵੀ ਘੱਟ ਰੇਟ ਤੇ ਮਿਲਣੀ ਹੈ। ਕੋਈ ਚੀਜ਼ ਚੇਂਜ ਕਰਾਉਣੀ, ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਉਣ ਦੀ ਕੋਸ਼ਿਸ਼ ਕਰਿਆ ਕਰੋ। ਮੰਡੇ ਟੂ ਸੈਟਰਡੇ ਆਪਾਂ ਤੁਹਾਡੇ ਵਾਸਤੇ ਨਵੀਂ ਨਵੀਂ ਅਪਡੇਟ ਕਰਦੇ ਹੈਗੇ, ਤੁਹਾਨੂੰ ਪਤਾ ਲੈ ਕੇ ਆਉਣੀ ਵੀਡੀਓ ਵਗੈਰਾ ਨਾ। ਜੇ ਤੁਸੀਂ ਨਵੀਂ ਨਵੀਂ ਅਪਡੇਟ ਦੇਖਣੀ, ਸਾਡੇ ਪੇਜ ਨੂੰ ਤੁਸੀਂ ਫੋਲੋ ਕਰ ਸਕਦੇ ਹੈਗੇ ਆ, ਇਸ YouTube ਤੇ ਆ ਕੇ ਸਬਸਕ੍ਰਾਈਬ ਕਰ ਸਕਦੇ ਹੈਗੇ ਆ, ਇੰਸਟਾ ਜਾ ਕੇ ਫੋਲੋ ਕਰ ਲਓ, ਫੇਸਬੁੱਕ ਤੇ ਤੁਸੀਂ ਲਾਈਕ ਕਰ ਸਕਦੇ, ਫੋਲੋ ਕਰ ਸਕਦੇ ਆ। ਕੋਈ ਲੋਕੇਸ਼ਨ ਦੀ ਪ੍ਰੋਬਲਮ ਆ ਰਹੀ ਹੈ, ਥਾਣਾ ਸਿਟੀ ਬੰਗਾ ਦੇ ਬੈਕ ਸਾਈਡ ਪੈਂਦਾ ਹੈਗਾ, ਉੱਥੇ ਤੁਸੀਂ ਵੱਡਾ ਡਿਪੂ ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਸ਼ਾਪਿੰਗ ਕਰ ਸਕਦੇ ਹੈਗੇ ਆ। Thank you.